ਕੀ ਨਾਂ ਜੀ ਤੁਹਾਡਾ?
ਇਹ ਜਰਨੈਲ ਸਿੰਘ।
ਕੀ ਲੱਗਦੇ ਸੀਗੇ ਤੁਹਾਡੇ?
ਇਹ ਮੇਰਾ ਵੱਡਾ ਬ੍ਰਦਰ ਸੀ।
ਕਿੰਨੀ ਕੁ ਉਮਰ ਸੀਗੀ ਉਹਨਾਂ ਦੀ?
ਇਹ 31 ਸਾਲ ਦਾ ਸੀ।
ਕਿਹੜੀ ਕੰਟਰੀ ਵਿੱਚ ਗਏ ਸੀ?
ਇਹ ਇਟਲੀ ਦੇ ਵਿੱਚ ਸ਼ਹਿਰ ਬਰੇਸ਼ੀਆ 'ਚ ਰਹਿੰਦਾ ਸੀ।
ਕਿਹੜੇ ਕੰਮ ਕਰਦੇ ਸੀ?
ਬਿਲਡਿੰਗ ਦਾ ਕੰਮ ਕਰਦਾ ਸੀ।
ਵੈਲਡਿੰਗ ਦੇ ਕੰਮ?
ਹਾਂਜੀ।
ਕਿਵੇਂ, ਕਾਰਨ ਕੀ ਬਣਿਆ ਸਾਰਾ ਡੈਥ ਦਾ?
ਇਹ ਐਕਸੀਡੈਂਟ ਹੋਇਆ ਭਾਈ ਉਹਦਾ।
ਤੁਹਾਨੂੰ ਕਿਵੇਂ ਪਤਾ ਲੱਗਾ?
ਉਹਦੇ ਫਰੈਂਡ ਨੇ ਕਾਲ ਕੀਤਾ, ਮੇਰੀ ਭਾਬੀ ਦਾ ਬ੍ਰਦਰ ਆ ਉੱਥੇ, ਉਹਨਾਂ ਨੂੰ ਕਾਲ ਕਰਕੇ ਦੱਸਿਆ ਵੀ ਇੱਦਾਂ ਨਿਰਮਲ ਦਾ ਐਕਸੀਡੈਂਟ ਹੋ ਗਿਆ। ਉਹ ਫਿਰ ਪਤਾ ਲੱਗਾ ਸਾਨੂੰ ਸਾਰਾ, ਉਹਨੇ ਸਾਨੂੰ ਕਾਲ ਕੀਤੀ ਸੀ।
ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਨੂੰ ਦੱਸ?
ਇਹ ਇੱਕ ਵੀਕ ਹੋ ਚੱਲਿਆ ਹੈ, ਪਿਛਲੇ ਸੰਡੇ ਹੋਇਆ ਸੀ ਐਕਸੀਡੈਂਟ।
ਹੁਣ ਤੱਕ ਡੈੱਡ ਬੋਡੀ ਜਿਹੜੀ ਹੈ ਤੁਹਾਡੇ ਕੋਲ ਆਈ ਕਿ ਨਹੀਂ?
ਨਹੀਂ ਸਰ, ਹਾਲੇ ਨਹੀਂ ਕੋਈ।
ਕੀ ਕਾਰਨ ਡੈੱਡ ਬੋਡੀ ਨਾ ਆਉਣ ਦਾ ਕਾਰਨ ਕੀ?
ਇਹੀ ਅਸੀਂ ਤਾਂ ਬਸ ਇਹੋ ਰਿਕੁਐਸਟ ਕਰਦੇ ਹਾਂ NRI ਵੀਰਾਂ ਅਗਾੜੀ ਅਤੇ ਭਾਰਤ ਸਰਕਾਰ ਅੱਗੇ ਵੀ ਸਾਡੇ ਬ੍ਰਦਰ ਦੀ ਜਿਹੜੀ ਬਾਡੀ ਆ ਉਹ ਜਲਦ ਤੋਂ ਜਲਦ ਇੰਡੀਆ ਭੇਜੀ ਜਾਵੇ, ਤਾਂ ਕਿ ਜੋ ਵੀ ਉਹਦਾ ਪਰਿਵਾਰ ਆ ਸਾਰਾ ਉਹਨੂੰ ਵੇਖ ਕੇ ਆਪਣਾ ਆਪਣੇ ਹੱਥੀਂ ਸਾਰੇ ਕਰਮ ਕਰ ਲੈਣ।
ਤੁਹਾਡੇ ਬ੍ਰਦਰ ਦੀ ਮੈਰਿਜ ਹੋਈ ਸੀ?
ਹਾਂਜੀ, ਉਹਨਾਂ ਦਾ ਇੱਕ ਬੇਟਾ ਆ 5 ਸਾਲ ਦਾ, ਪਿੱਛੇ ਉਹਦੀ ਇੱਕ ਵਾਈਫ ਆ।
ਸੁਣਨ ਦੇ ਵਿੱਚ ਆ ਰਿਹਾ ਉਹਨਾਂ ਦੇ ਪਿਤਾ ਜੀ ਦਾ ਵੀ ਦੇਹਾਂਤ ਜਿਹੜਾ ਥੋੜ੍ਹਾ ਟਾਈਮ ਪਹਿਲੇ ਹੋਇਆ ਸੀਗਾ।
ਹਾਂਜੀ, ਸਾਡੇ ਪਿਤਾ ਜੀ ਦਾ ਦੇਹਾਂਤ ਨੂੰ 9 ਸਾਲ ਹੋ ਜਾਣੇ ਆ ਅਤੇ ਬਸ ਸਾਰਾ ਘਰ ਇਹਦੇ ਸਿਰ 'ਤੇ ਹੀ, ਜੋ ਵੀ ਕਮਾਉਂਦਾ ਸੀ ਇਹੋ ਹੀ ਕਮਾਉਂਦਾ ਸੀ। ਜੋ ਰੋਜੀ ਰੋਟੀ ਖਾਂਦੇ ਸੀ ਅਸੀਂ ਇਹਦੇ ਸਿਰ 'ਤੇ ਸਾਰੀ।
ਕਿੰਨੇ ਟਾਈਮ ਤੋਂ ਗਏ ਸੀਗੇ ਬਾਹਰ?
ਇਹ 3 ਸਾਲ ਹੋ ਜਾਣੇ ਆ।
ਕੀ ਮੰਗ ਕੀ ਹੈ ਹੁਣ ਤੁਹਾਡੀ ਇਸ ਟਾਈਮ?
ਮੰਗ ਬਸ ਇਹੀ NRI ਵੀਰਾਂ ਅਗਾੜੀ ਅਤੇ ਪੰਜਾਬ ਸਰਕਾਰ ਅੱਗੇ ਵੀ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦ ਸਾਡੇ ਭਾਰਤ ਭੇਜੀ ਜਾਵੇ ਅਤੇ ਜਿਹੜੀ ਸਾਡੀ ਮਦਦ ਕੀਤੀ ਜਾਵੇ।
ਠੀਕ। ਕੀ ਨਾਮ ਜੀ?
ਨਾ ਇਹਦੇ ਕਾਕੇ ਦਾ?
ਹਾਂਜੀ।
ਨਿਰਮਲ ਸਿੰਘ ਹੈ।
ਕੀ ਗੱਲ ਹੋਈ ਸਾਰੀ?
ਤੇ ਪੁੱਤ ਆਪਣੀ ਵੱਲੋਂ ਵਿਦੇਸ਼ ਵਿੱਚ ਭੇਜਿਆ ਸੀ ਕਮਾਈ ਕਰਨ ਵਾਸਤੇ। ਸਾਨੂੰ ਨਹੀਂ ਪਤਾ ਉੱਥੇ ਇਹਦੇ ਨਾਲ ਕੀ ਵਾਪਰਿਆ, ਕੀ ਨਹੀਂ ਵਾਪਰਿਆ। ਹਾਂ ਤੇ ਫੋਨ ਹੀ ਆਇਆ ਵਾ ਵੀ ਇਹਦਾ ਐਕਸੀਡੈਂਟ ਹੋ ਗਿਆ ਵਾ ਉੱਧਰ। ਅਸੀਂ ਤੇ ਹੁਣ ਇਹੋ ਵਾਰ ਅਪੀਲ ਕਰਦੇ ਹਾਂ ਕਿ ਸਾਡੀ ਹੈਲਪ ਕਰੋ, ਸਾਡੀ ਵੀ ਬੱਚੇ ਦੀ ਬੋਡੀ ਜਿਹੜੀ ਇੰਡੀਆ ਭੇਜੀ ਜਾਵੇ। ਮੈਂ ਇੱਕ ਵਾਰ ਆਪਣੇ
ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਨੂੰ?
ਐਕਸੀਡੈਂਟ 17 ਤਰੀਕ ਦਾ ਹੋਇਆ ਵਾ।
ਅਜੇ ਤੱਕ ਡੈੱਡ ਬੋਡੀ ਜਿਹੜੀ ਤੁਹਾਡੇ ਇੱਥੇ ਇੰਡੀਆ ਵਿੱਚ ਆਈ ਨਹੀਂ ਅਜੇ?
ਨਹੀਂ ਧੀਆਂ ਨਹੀਂ ਆਈ। ਅਸੀਂ ਇਹੋ ਅਪੀਲ ਕਰਦੇ ਹਾਂ, ਸਾਡੀ ਹੈਲਪ ਕਰੋ ਕਿਸੇ ਨਾ ਕਿਸੇ ਤਰ੍ਹਾਂ ਦੇ ਬੱਚੇ।
ਕੀ ਕੀ ਕਾਰਨ ਹੈ ਇੰਡੀਆ ਕਿਉਂ ਨਹੀਂ ਆਈ? ਇਸ ਚੀਜ਼ ਦੀ ਆਪਣਾ ਪੜਤਾਲ ਕੀਤੀ ਤੁਸੀਂ ਵੀ ਇੰਡੀਆ ਦੇ ਵਿੱਚ ਡੈੱਡ ਬੋਡੀ ਕਿਉਂ ਨਹੀਂ ਆਈ?
ਹਾਂਜੀ, ਅਸੀਂ ਉੱਥੇ ਗੁਰਦੁਆਰੇ ਸੰਸਥਾ ਵਾਲਿਆਂ ਨਾਲ ਕੀਤੀ ਗੱਲ, ਉਹ ਕਹਿੰਦੇ ਅਸੀਂ ਤੁਹਾਡੀ ਹੈਲਪ ਕਰਾਂਗੇ, ਇੰਡੀਆ ਭੇਜਾਂਗੇ, ਪਰ ਹਾਲੇ ਤੱਕ ਸਾਨੂੰ
ਟਾਈਮ ਲੱਗੂਗਾ।
ਟਾਈਮ ਲੱਗੂਗਾ ਥੋੜ੍ਹਾ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ, ਇੱਕ ਦੋ ਕਾਕੇ, ਇੱਕ ਗੁੱਡੀ।